Hello guys, good morning, welcome back to our new vlog. Hello ਜੀ, ਹੈਲੋ, ਗੁੱਡ ਮਾਰਨਿੰਗ ਜੀ।
Good morning.
Busy ਹੋ ਤੁਸੀਂ?
ਹੋਰ ਬਿਜ਼ੀ।
ਬਿਜ਼ੀ ਹੋ ਜੀ। ਮਾਲ ਦੇ ਕੇ ਆਣਾ ਹੈ ਸ਼ਰਟਾਂ ਦਾ। ਸ਼ਰਟਾਂ ਅੱਧੇ ਬੋਰੇ ਤਾਂ ਕੱਲ ਚੁੱਕੀ ਗਏ ਤੇ ਅੱਧੇ ਹੁਣ ਇੱਕ ਦੋ ਪੈਕ ਕਰਦੇ ਪਏ ਨੇ, ਲੈ ਕੇ ਜਾ ਰਹੇ ਆ ਗਾਇਸ ਸ਼ਰਟਾਂ। ਉਹ ਗੱਡੀ ਚੜਾਈ ਪਈ ਹੈ ਸੋਫੇ ਦੇ ਉੱਤੇ, ਕਿਉਂਕਿ ਰੱਖਣ ਦੀ ਜਗ੍ਹਾ ਨਹੀਂ ਰਹੀ ਸੀ। ਕੱਲ ਮਾਲ ਆਇਆ ਸੀ ਬੜਾ, ਫਿਰ ਗੱਡੀ ਨੂੰ ਸੋਫੇ ਦੇ ਉੱਤੇ ਹੀ ਚੜਾ ਦਿੱਤਾ ਸੀ। ਤੇ ਦੇਖੋ ਗਾਇਸ ਸ਼ਰਟ, ਆ ਵੀ ਸ਼ਰਟ ਲੈ ਕੇ ਚੱਲੇ ਹੋ। ਤੇ ਉਹ ਮੈਂ ਵਾਈਫਾਈ ਦੀ ਡੱਬੀ ਨਾ ਵਿੱਚ ਹੀ ਰੱਖ ਦਿੱਤੀ ਹੈ ਹੈਂ ਸਕੂਟੀ ਦੀ ਡਿੱਕੀ ਤੇ, ਤਾਂ ਕਿ ਤੁਹਾਨੂੰ ਯਾਦ ਰਵੇ। ਠੀਕ ਹੈ?
ਓਕੇ।
ਪਸੀਨਾ ਪਸੀਨ ਹੋ ਗਏ। ਸੋ ਗਾਇਸ, ਅਸੀਂ ਆ ਵਾਈਫਾਈ ਜਿਹੜਾ ਲਗਵਾਇਆ ਨਾ, ਬੜਾ ਹੀ ਵਧੀਆ ਵਾ, ਬਹੁਤ ਵਧੀਆ। ਤੇ ਉਧਰ ਰੂਮ ਚ ਆਈ ਹੋਈ ਏ ਗੁੜੀਆ ਦੀ ਫਰੈਂਡ। ਸੋ ਗਾਇਸ, ਅੰਦਰੋਂ ਤਾਂ ਮੈਂ ਸਾਰੀ ਡਸਟਿੰਗ ਵਗੈਰਾ ਸਾਰੀ ਕਰਤੀ ਸੀ, ਸਾਰੀ ਬੈੱਡ ਦੀ ਚੱਦਰ ਵਗੈਰਾ ਵਿਛਾਤੀ ਸੀ, ਢੋ ਢੋ ਸਾਫ਼ ਕਰ ਦਿੱਤੀ ਸਾਰਾ ਕੁਝ, ਤੇ ਬਸ ਇੱਥੇ ਹੀ ਰਹਿ ਗਿਆ ਮਾਲ। ਜਿਵੇਂ ਚਕਿੰਦਾ ਏ ਤੇ ਫਿਰ ਇੱਥੋਂ ਵੀ ਥੋੜੀ ਸਫਾਈ ਕਰ ਦੇਣੀ ਏ। ਸੋਫਿਆਂ ਦੇ ਉੱਪਰ ਵੀ ਮਾਲ ਪਿਆ ਹੈ, ਸਾਰਾ ਰੱਖਿਆ ਹੋਇਆ ਵਾ। ਅੱਧੇ ਤਾਂ ਬੋਰੇ ਚੱਕੀ ਗਏ ਗਾਇਜ਼, ਇਹੀ ਰਹਿ ਗਏ ਹੁਣ। ਤੇ ਅੱਜ ਫੇਰ ਸ਼ਾਮੀ ਆ ਜਾਏਗਾ ਮਾਲ ਦੁਬਾਰਾ ਤੋਂ। ਤੇ ਇੱਧਰ ਨਾਲ ਦੇ ਰੂਮ ਚ ਆਈ ਹੋਈ ਏ ਗੁੜੀਆ ਦੀ ਫਰੈਂਡ, ਗੁੜੀਆ ਦੀ ਸਹੇਲੀ ਆਈ ਹੋਈ ਹੈ। ਉਹਦੇ ਲਈ ਮੈਂ ਬਣਾਉਣੇ ਨੇ ਸੈਂਡਵਿਚ। ਇਹ ਗਈਆਂ ਸੀ ਸਵੇਰ ਸਵੇਰ ਪ੍ਰੈਕਟਿਸ ਕਰਨ ਕਬੱਡੀ ਦੀ, ਹੁਣ ਫਾਈਨਲ ਮੈਚ ਹੋਣਾ ਹੈ ਇਹਨਾਂ ਦਾ, ਤੇ ਪ੍ਰੈਕਟਿਸ ਕਰਨ ਗਈਆਂ ਸੀ। ਸੋ ਗਾਇਜ਼, ਪਿੱਛੇ ਹਿੱਸਾ ਇਗਨੋਰ ਕਰਿਓ, ਕਿਉਂਕਿ ਹਜੇ ਮੈਂ ਕਿਚਨ ਸਾਫ਼ ਕਰਨਾ ਹੈ ਸਾਰਾ, ਬਰਤਨ ਸਾਰੇ ਮਾਂਜਣੇ ਨੇ ਸਾਰੇ। ਤੇ ਹੁਣੇ ਆਈ ਏ, ਇੱਕ ਘੰਟਾ ਲਗਾ ਕੇ ਆਈ ਏ ਸਕੂਲੋਂ, ਤੇ ਆਂਦੇ ਹੀ ਉਹਨੂੰ ਭੁੱਖ ਲੱਗੀ ਬੜੀ, ਤੇ ਉਹਨਾਂ ਦੋਨਾਂ ਲਈ ਹੁਣ ਮੈਂ ਸੈਂਡਵਿਚ ਬਣਾ ਕੇ ਦੇਣ ਲੱਗੀ ਹਾਂ, ਕਿਉਂਕਿ ਰੋਟੀ ਤਾਂ ਉਹਨਾਂ ਨੇ ਖਾਣੀ ਨਹੀਂ। ਸੋ ਕਹਿੰਦੇ ਆ ਕਿ ਸਾਨੂੰ ਨਾ ਸੈਂਡਵਿਚ ਹੀ ਬਣਾ ਦਿਓ, ਤੇ ਉਹਨਾਂ ਨੂੰ ਹੁਣ ਮੈਂ ਸੈਂਡਵਿਚ ਬਣਾ ਕੇ ਦੇ ਦਾਂ ਗਾਇਜ਼। ਸੋ ਗਾਇਜ਼, ਮੈਂ ਲੈ ਲਈਆਂ ਨੇ ਦੋਨਾਂ ਲਈ ਚਾਰ ਚਾਰ ਬ੍ਰੈਡ ਦੇ ਪੀਸ ਲੈ ਲਏ ਨੇ, ਮੱਖਣ ਲੈ ਲਿਆ ਹੈ, ਚੀਜ਼ ਸਲਾਈਸ ਲੈ ਲਈ ਹੈ, ਔਰਗੈਨੋ ਲੈ ਲਿਆ ਹੈ, ਚਿੱਲੀ ਫਲੇਕਸ ਲੈ ਲਈਏ ਤੇ ਮਿਓਨੀਜ਼ ਲੈ ਲਈਏ। ਸੋ ਮੈਂ ਬਣਾਉਣ ਲੱਗੀ ਹਾਂ sandwich, restaurant style sandwich. ਬਸ ਗਾਇਜ਼, ਇੱਕ ਤਾਂ ਇਹਨੇ ਫਟਾਫਟ ਪਾਈ ਹੋਈ ਏ ਕਾਹਲੀ, ਤੇ ਆਪਾਂ ਫਟਾਫਟ ਹੀ ਇਹਨੂੰ ਦਵਾਂਗੇ ਸੈਂਡਵਿਚ ਬਣਾ ਕੇ। ਬਹੁਤ ਕਾਹਲੀ ਪਾਉਂਦੀ ਏ।
Restaurant style, ਪਰ ਬਣਾਵਾਂਗੇ ਸਿੰਪਲ ਸੋਬਰ ਹੀ ਆਪਾਂ, ਲੱਗਣਗੇ restaurant style. Mayonnaise guys ਆਪਾਂ ਚੰਗੀ ਤਰ੍ਹਾਂ ਲਗਾ ਲਈਏ। ਤੰਦੂਰੀ ਮਿਓਨੀਜ਼ ਖਤਮ ਸੀ ਮੇਰੇ ਕੋਲ, ਸੋ ਮੈਂ ਇਹਦੇ ਨਾਲ ਹੀ ਕੰਮ ਚਲਾਵਾਂਗੀ ਹੁਣ, ਕਿਉਂਕਿ ਇਹ ਸਾਡੀ ਗੁੜੀਆ ਖਾਂਦੀ ਹੈ ਤੰਦੂਰੀ ਮਿਓਨੀਜ਼ ਵਾਲੇ, ਉਹ ਤਾਂ ਹੈ ਨਹੀਂ ਸੀ, ਸੋ ਆਪਾਂ ਇਹੀ ਲਗਾਵਾਂਗੇ ਹੁਣ ਸਾਰੇ ਸੈਂਡਵਿਚ ਬ੍ਰੈਡ ਦੇ ਉੱਪਰ। ਪਹਿਲੇ ਆਪਾਂ ਇਹ ਰੈਡੀ ਕਰ ਲਈਏ। ਗਾਇਜ਼, ਇਹਨਾਂ ਸੈਂਡਵਿਚ ਦੇ ਵਿੱਚ ਮੈਂ ਸਿਰਫ ਮੋਟਾ ਮੋਟਾ ਹੀ ਪਿਆਜ਼ ਪਾਵਾਂਗੀ, ਬਰੀਕ ਕਰਕੇ ਨਹੀਂ ਪਾਵਾਂਗੀ, ਕਿਉਂਕਿ ਮੈਂ ਕਿਸੇ ਟਾਈਮ ਵਿੱਚ ਕਿਸੇ ਟਾਈਮ ਪਾਉਂਦੀ ਹਾਂ ਬਰੀਕ ਬਰੀਕ ਕਰਕੇ ਤੇ ਕਿਸੇ ਟਾਈਮ ਆਪਾਂ ਮੋਟਾ ਮੋਟਾ ਪਾਈਦਾ, ਕਿਉਂਕਿ ਦੋਨੋਂ ਤਰੀਕਿਆਂ ਨਾਲ ਹੀ ਵਧੀਆ ਲੱਗਦਾ ਇਹ। ਵਾਸ਼ ਕਰ ਲਿਆ ਆਪਾਂ ਪਿਆਜ਼ ਇੱਕ, ਇਹਦੇ ਉੱਪਰ ਹੀ ਐਦਾਂ ਐਦਾਂ ਹੀ ਲਗਾਵਾਂਗੇ ਆਪਾਂ। ਸ਼ਿਮਲਾ ਮਿਰਚ, ਗਾਜਰ ਵਗੈਰਾ ਇਹ ਸਭ ਨਹੀਂ ਮੈਂ ਪਾਣਾ, ਸਿੰਪਲ ਹੀ ਬਣਾਉਣਾ ਮੈਂ, ਸਿਰਫ ਪਿਆਜ਼ ਪਾ ਕੇ। ਠੀਕ ਹੈ, ਹਲਕਾ ਹਲਕਾ ਲਗਾਵਾਂਗੇ ਆਪਾਂ ਇਹਦੇ ਉੱਤੇ ਨਮਕ। ਠੀਕ ਹੈ, ਔਰਗੈਨੋ ਆਪਣੀ ਇੱਧਰ ਨੀਚੇ ਗਿਰ ਗਈ, ਉਹਨੂੰ ਚੱਕੀਏ ਸ਼ੀਸ਼ੀਆਂ ਨੂੰ। ਔਰਗੈਨੋ, ਚਿਲੀ ਫਲੇਕਸ, ਸਾਰਾ ਕੁਝ ਅੱਜ ਸਿੰਪਲ ਹੀ ਪਾਣਾ ਗਾਇਜ਼ ਆਪਾਂ।
ਔਰਗੈਨੋ, ਠੀਕ ਹੈ। ਹੁਣ ਆਪਾਂ ਸਲਾਈਸ ਪਾਵਾਂਗੇ। ਦੇਖੋ ਗਾਇਸ, ਇਹ ਹੈ ਸਿੰਪਲ ਸੈਂਡਵਿਚ, ਬਿਲਕੁਲ ਹੀ ਸਿੰਪਲ। ਹੁਣ ਆਪਾਂ ਲੈ ਲਿਆ ਆਪਣਾ ਗ੍ਰਿਲ, ਔਨ ਕਰ ਦਿੱਤੀ ਆਪਾਂ। ਵਿੱਚ ਰੱਖਾਂਗੇ ਮੱਖਣ, ਮੈਲਟ ਹੋ ਜਾਣਾ ਨਾਲ ਦੀ ਨਾਲ ਹੀ, ਮੈਲਟ ਹੋ ਹੀ ਜਾਣਾ ਇਹ, ਠੀਕ ਹੈ। ਸੈਂਡਵਿਚ ਲਗਾ ਕੇ ਫਿਰ ਆਪਾਂ ਉੱਪਰ ਵੀ ਮੱਖਣ ਪਾਵਾਂਗੇ, ਇਹਨੇ ਆਪੇ ਮੈਲਟ ਹੋ ਜਾਣਾ। ਹੁਣ ਆਪਾਂ ਗ੍ਰਿਲ ਨੂੰ ਕਰ ਦਾਂਗੇ ਬੰਦ। ਚਲੋ ਜੀ, ਸਿਰਫ ਦੋ ਮਿੰਟ ਲੱਗਣੇ ਨੇ ਗਾਇਸ, ਸਿਰਫ ਦੋ ਮਿੰਟ। ਲਾਈਟ ਹੋ ਗਈ ਬੰਦ, ਇੱਕ ਲਾਈਟ ਬੰਦ ਹੋ ਗਈ ਤੇ ਹੁਣ ਆਪਾਂ ਦੇਖੀਏ ਸੈਂਡਵਿਚ ਬਣ ਗਏ ਨੇ ਆਪਣੇ, ਰੈਡੀ ਹੋ ਗਏ ਨੇ ਸੈਂਡਵਿਚ। ਹੁਣ ਆਪਾਂ ਨੂੰ ਕੱਢ ਲਾਂਗੇ ਇਹਨਾਂ ਨੂੰ ਪਲੇਟ ਵਿੱਚ, ਠੀਕ ਹੈ। ਊ ਗਰਮ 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 ਗਰਮ, ਬੇਹੱਦ ਹੀ ਗਰਮ ਨੇ, ਬਹੁਤ ਗਰਮ ਗਰਮ ਹੈ। ਚੀਜ਼ੀ ਚੀਜ਼ੀ ਸੈਂਡਵਿਚ ਦੇਖੋ। ਜਦ ਤੱਕ ਆਪਾਂ ਆਹ ਕੱਟ ਲੈਣ ਤੇ ਆਪਾਂ ਦੂਸਰੇ ਵੀ ਅੰਦਰ ਰੱਖ ਦਿੱਤੇ ਨੇ, ਉਹ ਵੀ ਬੰਨੇ ਧਰ ਦਈਏ ਆਪਾਂ। ਸੋ ਗਾਇਸ, ਵਿੱਚ ਬੰਦ ਕਰ ਦਈਏ। ਚਲੋ ਜੀ, ਜਦ ਤੱਕ ਆਪਣੇ ਆਹ ਬੰਦੇ ਨੇ ਤਾਂ ਆਪਾਂ ਇਹਨਾਂ ਦੀ ਪਲੇਟਿੰਗ ਕਰ ਲਈਏ ਆਪਾਂ। ਸੈਂਡਵਿਚ ਬਣੇ ਨਾ ਪੂਰੇ restaurant ਸਟਾਈਲ। ਇੱਕ ਮਿੰਟ, ਇੱਕ ਮਿੰਟ, ਦੇਖੋ ਜੀ ਗਾਇਸ, ਹੁਣ ਆਪਾਂ ਇਹਦੀ ਪਲੇਟਿੰਗ ਕਰਾਂਗੇ, ਸੋਹਣੀ ਸੋਹਣੀ ਪਲੇਟਿੰਗ ਸੈਂਡਵਿਚ ਦੀ, ਜਿਵੇਂ ਕਿ ਬਾਜ਼ਾਰੀ ਹੁੰਦੇ ਨੇ, ਹੈ ਹੀ ਬਾਜ਼ਾਰੀ ਵਾਂਗ ਬਣੇ ਨੇ ਪੂਰੇ। ਦੇਖੋ, ਪਲੇਟਿੰਗ ਆਪਣੀ ਸੈੱਟ ਨਹੀਂ ਬਹਿ ਰਹੀ। ਠੀਕ ਹੈ,
ਹਾਂ,
ਠੀਕ ਹੈ। ਹੈਲੋ,
ਬਹੁਤ ਵਧੀਆ, ਬਹੁਤ ਸ਼ਾਨਦਾਰ ਬਣੇ।
ਦੇਖੋ ਜੀ, ਆਪਾਂ ਸੈਂਡਵਿਚ ਬਣਾ ਲਏ ਨਾ ਪੂਰੇ ਰੈਸਟੋਰੈਂਟ ਸਟਾਈਲ। ਦੇਖੋ ਚੀਜ਼ੀ ਚੀਜ਼ੀ ਸਾਰੇ, ਦੇਖੋ ਕਿੰਨੀ ਚੀਜ਼ੀ ਚੀਜ਼ੀ ਬਣੇ ਨੇ ਸਾਰੇ ਸੈਂਡਵਿਚ। ਦੇਖੋ ਐ ਪ੍ਰੋਪਰ ਬਣ ਚੁੱਕੇ ਨੇ ਪ੍ਰੋਪਰ। ਦੇਖੋ ਗਾਇਸ, ਲਾਈਕ ਤਾਂ ਬਣਦਾ ਹੈ। ਹੁਣ ਇਹਨੂੰ ਕਰ ਦੋ ਐਦਾਂ ਤੇ ਰੱਖ ਦੋ ਸੌਸ ਸਾਈਡ ਤੇ, ਰੱਖ ਦੋ ਸੌਸ। ਇਹਦੀ ਇਸ ਫਰੈਂਡ ਨੇ ਦੇਖ ਕੇ ਗਾਇਸ ਅੱਜ ਖੁਸ਼ ਹੋ ਜਾਣਾ, ਚੀਜ਼ੀ ਚੀਜ਼ੀ ਸੈਂਡਵਿਚ ਬਣੇ ਦੇਖ ਕੇ। ਉਸਨੇ ਕਹਿਣਾ, ਵਾਓ ਆਂਟੀ ਜੀ, ਤੁਸੀਂ ਕਿੰਨੇ ਵਧੀਆ ਬਣਾ ਕੇ ਦਿੱਤੇ ਨੇ ਸੈਂਡਵਿਚ। ਬਸ ਗਾਇਸ, ਹੁਣ ਮੈਂ ਅੰਦਰ ਉਸਨੂੰ ਦੇ ਕੇ ਆਵਾਂ ਤੇ ਦੇਖੋ ਕੀ ਕਹਿੰਦੀ ਉਸਦੀ ਫਰੈਂਡ। ਉਸਨੂੰ ਪਸੰਦ ਆਉਂਦੇ ਨੇ, ਪਰ ਉਹਨਾਂ ਨੇ ਚਿਹਰਾ ਨਹੀਂ ਦਿਖਾਣਾ ਗਾਇਸ, ਉਹਨਾਂ ਨੇ ਚਿਹਰਾ ਬਿਲਕੁਲ ਨਹੀਂ ਦਿਖਾਣਾ ਵੀਡੀਓ ਦੇ ਵਿੱਚ। ਸੋ ਗਾਇਸ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜ਼ਰੂਰ ਕਰਿਆ ਕਰੋ ਸ਼ੇਅਰ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ। ਸੋ ਮਿਲਦਾ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੌਗ ਵਿੱਚ। Bye guys, bye. So guys, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਉਮੀਦ ਹੈ ਤੁਹਾਨੂੰ ਇਹ ਵੀਡੀਓ ਬੜੀ ਵਧੀਆ ਲੱਗੀ ਹੋਵੇਗੀ। ਤੇ ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦਾ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੌਗ ਵਿੱਚ। Bye guys, bye.